ਕੀ ਕਹੋਗੇ ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ ਜੀ ਫੂਡ ਪ੍ਰੋਸੈਸਿੰਗ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਜਿਹੜਾ ਸਤੰਬਰ ਮਹੀਨੇ 'ਚ ਸਾਡਾ ਜਿਹੜਾ ਇਹ ਵਰਲਡ ਫੂਡ ਇੰਡੀਆ ਉਹ ਮਨਾਇਆ ਜਾ ਰਿਹਾ, ਉਹਦੇ ਲਈ ਅਸੀਂ ਖਾਸ ਤੌਰ ਤੇ ਇਹਦੇ ਲਈ ਅੱਜ ਇਹ ਵੱਡਾ ਜਿਹੜਾ ਪ੍ਰੋਗਰਾਮ ਆ ਉਹ ਰੱਖਿਆ ਸੀ। ਇਹ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਬੜਾ ਸਕਸੈਸਫੁਲ ਇਹ ਇਵੈਂਟ ਆ ਜਿਹੜਾ ਰਿਹਾ ਏ, ਤੇ ਅੱਜ ਖਾਸ ਤੌਰ ਤੇ ਅਸੀਂ ਇਹਦੇ ਵਿੱਚ ਸੈਂਟਰ ਗਵਰਨਮੈਂਟ ਦੀ ਮਿਨਿਸਟਰੀ, ਇਹਦੇ ਵਿੱਚ ਖਾਸ ਤੌਰ ਤੇ ਜਿਹੜਾ ਸਾਡਾ ਸਟੇਟ ਗਵਰਨਮੈਂਟ, ਤੇ ਇਹਦੇ ਵਿੱਚ ਸਾਡਾ ਜਿਹੜਾ P H D C C I ਉਹਨਾਂ ਦੇ ਵੱਲੋਂ ਇਹਦੇ ਵਿੱਚ ਸਾਥ ਦਿੱਤਾ ਗਿਆ, ਜਿਹਦੇ ਵਿੱਚ ਫੂਡ ਪ੍ਰੋਸੈਸਿੰਗ ਸਾਡੇ ਸੈਕਟਰੀ, ਪ੍ਰਿੰਸੀਪਲ ਸੈਕਟਰੀ ਉਹ ਵੀ ਮੌਜੂਦ ਸਨ, ਰਾਖੀ ਭੰਡਾਰੀ ਜੀ, ਤੇ ਦੂਜੇ ਪਾਸੋਂ ਜਿਹੜੇ ਸਚਦੇਵਾ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਆ ਜਿਹੜੀ ਚੈਂਬਰ ਦੀ, ਉਹਨਾਂ ਦੇ ਨਾਲੇ ਮਿਲ ਕੇ ਤਿੰਨ ਜਣਿਆਂ ਨੇ ਇਹ ਪ੍ਰੋਗਰਾਮ ਕੀਤਾ। ਇਹਦੇ ਵਿੱਚ ਜਿਹੜਾ ਸਤੰਬਰ ਦੇ ਵਿੱਚ ਉੱਨੀ ਤੋਂ, ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ ਅਸੀਂ ਲਿਖ ਕੇ ਲਾਇਆ ਏ, ਅੱਜ ਅਸੀਂ ਆਪਣੇ ਉੱਨੀ ਤੋਂ ਬਾਈ ਤੱਕ ਜਿਹੜਾ ਇਹ ਵਰਲਡ ਫੂਡ ਡੇ ਆ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲਈ ਸਾਰਿਆਂ ਨੂੰ ਇਨਵਾਈਟ ਕਰਨ ਆਏ ਸੀ, ਬੇਨਤੀ ਕਰਨ ਆਏ ਸੀ, ਕਿਉਂਕਿ ਨੱਬੇ ਦੇਸ਼ ਨੱਬੇ ਦੇਸ਼ ਨੱਬੇ ਕੰਟਰੀਜ਼ ਜਿਹੜੀਆਂ ਏ ਉਹ ਪਾਰਟੀਸਪੇਟ ਕਰਨਗੀਆਂ। ਇਹ ਦਿੱਲੀ ਦੇ ਵਿੱਚ ਜਿਹੜਾ ਪ੍ਰਗਤੀ ਮੈਦਾਨ, ਜਿਹੜਾ ਪੁਰਾਣੀ ਜਗ੍ਹਾ ਹੈ, ਉੱਥੇ ਹੋਏਗਾ, ਤੇ ਇਹਦੇ ਵਿੱਚ ਆਪ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਉਹਦੀ ਸ਼ੁਰੂਆਤ ਕਰਨਗੇ। ਤੇ ਅੱਜ ਤੁਸੀਂ ਕਿਸਾਨਾਂ ਲਈ ਇਸ ਜ਼ਰੂਰੀ, ਪੰਜਾਬ ਲਈ ਇਸ ਲਈ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਖੇਤੀ ਤਾਂ ਕਰਦੇ ਹਾਂ, ਜ਼ਮੀਨਾਂ ਬਹੁਤ ਥੋੜ੍ਹੀਆਂ ਰਹਿ ਗਈਆਂ, ਤੇ ਜਿਹੜਾ ਅਗਲਾ ਮੈਂ ਸਮਝਦਾ ਨਵਾਂ ਜ਼ਮਾਨਾ ਏ ਉਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਜ਼ਮਾਨਾ ਏ। ਤੁਸੀਂ ਆਪ ਦੇਖਦੇ ਹੋ ਅੱਜ ਆਪਣੇ ਚਾਹੇ ਛੋਟੀ ਤੋਂ ਛੋਟੀ ਬੇਕਰੀ ਆ, ਉਹਦੇ ਵਿੱਚ ਲੁਧਿਆਣੇ 'ਚ ਕਿੰਨੀ ਜਗ੍ਹਾ ਬਿਸਕੁਟ ਬਣਦੇ ਆ, ਕਿੰਨੀ ਜਗ੍ਹਾ ਕੇਕ ਬਣਦਾ ਏ, ਕਿੰਨੀ ਜਗ੍ਹਾ ਜਿਹੜੀਆਂ ਖਾਣ ਦੀਆਂ ਚੀਜ਼ਾਂ ਹੋਰ ਬਣਦੀਆਂ ਏ। ਅੱਗੇ ਆਪਾਂ ਛੋਟੇ ਹੁੰਦੇ ਤੁਹਾਨੂੰ ਯਾਦ ਹੋਣਾ ਵੀ ਘਰੇ ਆਟੇ ਦੇ ਨਾਲ ਸਾਡੀਆਂ ਮਾਵਾਂ ਦਾਦੀਆਂ ਜਿਹੜੀਆਂ ਆਟੇ ਦੇ ਨਾਲ ਲੈ ਕੇ ਉਹ ਛੋਟੇ ਕੋਈ ਵੀ ਬੇਕਰੀ ਹੁੰਦੀ ਸੀ ਤਾਂ ਉਹਦੇ ਬਿਸਕੁਟ ਬਣਾ ਕੇ, ਤੇ ਆਪਣੇ ਤਾਂ ਇਹ ਬਹੁਤ ਪਹਿਲਾਂ ਦੀਆਂ ਚੀਜ਼ਾਂ ਏ, ਤੇ ਹੁਣ ਇਹ ਚੀਜ਼ਾਂ ਦੀ ਲੋੜ ਆ, ਕਿਉਂਕਿ ਛੋਟੇ ਛੋਟੇ ਪਰਿਵਾਰ ਹੋ ਗਏ ਤੇ ਉਹਨਾਂ ਨੂੰ ਵਿੱਚ ਤੁਸੀਂ ਦੇਖਿਆ ਵੀ ਬਾਹਰੋਂ ਚੀਜ਼ਾਂ ਖਰੀਦ ਕੇ ਆਪਣੇ ਪਰਿਵਾਰਾਂ 'ਚ ਖਾਧੀਆਂ ਜਾਂਦੀਆਂ ਏ, ਉਹ ਚੰਗੀਆਂ ਹੋਣ, ਉਹ ਸਵਾਦ ਹੋਣ, ਉਹਨੂੰ ਦੇਖਦੇ ਹੋਏ ਜਿਹੜੀਆਂ ਸਾਡੇ ਮਹਿਕਮੇ ਦੀਆਂ ਸਕੀਮਾਂ ਨੇ ਉਹਦੇ ਬਾਰੇ ਸਾਡੇ ਆਫੀਸਰ ਸਾਹਿਬਾਨ ਆਏ ਹੋਏ ਸੀ, ਡਾਇਰੈਕਟਰ ਸਾਹਿਬਾਨ, ਉਹ ਦੱਸਿਆ ਵੀ ਕਿਵੇਂ ਤੁਸੀਂ ਪੰਜਾਹ ਲੱਖ ਤੱਕ ਤੁਸੀਂ ਜਿਹੜੀ ਸਕੀਮ ਆ ਉਹਦੇ ਵਿੱਚ ਲਾਭ ਲੈ ਸਕਦੇ ਹੋ। ਉਹਦੇ ਵਿੱਚ ਕੋਈ ਵੀ ਤੁਹਾਨੂੰ ਕੋਈ ਵਿਆਜ ਨਹੀਂ ਲੱਗਣਾ। ਉਦੋਂ ਬਾਅਦ ਜੇ ਪੰਜਾਹ ਲੱਖ ਰੁਪਈਆ ਤੁਸੀਂ ਬੈਂਕ ਤੋਂ ਲਿਆ ਏ ਤੇ ਤਕਰੀਬਨ ਸਤਾਰਾਂ ਲੱਖ ਤੋਂ ਉੱਤੇ ਜਿਹੜਾ ਏ ਤੁਹਾਡਾ ਉਹ ਤਕਰੀਬਨ ਮਿਨਿਸਟਰੀ ਨੇ ਉਹ 'ਚ ਦੇ ਦੇਣਾ ਏ। ਤੇ ਕਿੱਡੇ ਵੱਡੇ ਫਾਇਦੇ ਆ, ਚਾਹੇ ਕੋਈ ਸ਼ਹਿਦ ਦਾ ਕੰਮ ਕਰਨਾ ਚਾਹੁੰਦਾ ਏ, ਚਾਹੇ ਕੋਈ ਡੇਅਰੀ ਦਾ ਕੰਮ ਕਰਨਾ ਚਾਹੁੰਦਾ ਏ, ਚਾਹੇ ਕੋਈ ਵੀ ਸਬਜ਼ੀ ਦਾ ਕੰਮ ਕਰਨਾ ਚਾਹੁੰਦਾ ਏ, ਚਾਹੇ ਕੋਈ ਫਲ ਫਰੂਟ ਦਾ ਕੰਮ ਕਰਨਾ ਚਾਹੀਦਾ ਚਾਹੁੰਦਾ ਏ, ਉਹਦੇ ਵਿੱਚ ਉਹ ਆਪਣੀ ਰੀਫ੍ਰਿਜਰੇਟਰ ਜਿਵੇਂ ਅੱਜ ਖਰਾਬ ਹੋ ਜਾਂਦੀਆਂ ਚੀਜ਼ਾਂ, ਉਹਦੇ ਲਈ ਉਹ ਕੋਈ ਪਲਾਂਟ ਲਾਉਣਾ ਚਾਹੁੰਦਾ ਏ ਵੀ ਸਾਡੀਆਂ ਚੀਜ਼ਾਂ ਸਬਜ਼ੀ ਆ ਫਰੂਟ ਆ ਉਹ ਠੀਕ ਰਵੇ, ਉਹਦੇ ਲਈ ਇਹ 'ਚ ਪੈਸੇ ਮਿਲਦੇ ਆ। ਤੇ ਜੇ ਕੋਈ ਵੱਡਾ ਪਲਾਂਟ ਲਾਉਣਾ ਚਾਹੁੰਦਾ ਏ ਉਹਨੂੰ ਵੀਹ ਕਰੋੜ ਤੱਕ ਉਹ ਵੱਡੀ ਇੰਡਸਟਰੀ ਆ ਜਿਹੜੀ ਜਿਵੇਂ ਫੂਡ ਪਾਰਕ ਨੇ ਉਹ ਜਾ ਸਕਦਾ ਏ। ਉਦੋਂ ਮਲਟੀਨੈਸ਼ਨਲ ਕੰਪਨੀਆਂ ਸੌ ਸੌ ਕਰੋੜ ਰੁਪਈਆ ਏ ਜਿਹੜਾ ਉਹਦੇ ਉੱਤੇ ਜਿਹੜੀ ਇਹਦੇ ਵਿੱਚ ਸਬਸਿਡੀਆਂ, ਤਿੰਨ ਚਾਰ ਵੱਡੀਆਂ ਸਕੀਮਾਂ ਏ। ਜਿਵੇਂ ਅੱਜ ਸਾਰੇ ਪਾਰਟੀਸਪੇਟ ਸਾਰੇ ਪੰਜਾਬ ਤੋਂ ਆਏ ਹੋਏ ਸੀ, ਕੁਝ ਨੌਜਵਾਨਾਂ ਨੇ ਸਵਾਲ ਕੀਤਾ ਵੀ ਅਸੀਂ ਮਿਲਟਸ, ਅਸੀਂ ਝੋਨੇ ਤੋਂ ਖੇਤੀ ਤੋਂ ਪਿੱਛੇ ਹਟਣਾ ਚਾਹੁੰਦੇ ਹਾਂ, ਅਸੀਂ ਮਿਲਟਸ ਲਾਉਣਾ ਚਾਹੁੰਦੇ ਹਾਂ। ਮਿਲਟਸ ਦਾ ਅੱਜ ਤੁਹਾਨੂੰ ਪਤਾ ਹੈ ਇੰਟਰਨੈਸ਼ਨਲ ਲੈਵਲ 'ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਮਿਲਟਸ ਪਹੁੰਚਾਏ ਆ, ਤੇ ਉਹਦੇ ਬਾਰੇ ਦੱਸਿਆ ਵੀ ਕਿਸ ਤਰੀਕੇ ਤੁਸੀਂ ਦਸ ਜਣੇ ਵੀ ਇਕੱਠੇ ਹੋ ਕੇ ਪੰਜਾਹ ਲੱਖ ਤੱਕ ਤੁਸੀਂ ਜੇ ਮਿਲਟਸ ਦਾ ਕੋਈ ਵੀ ਖੇਤੀ ਸ਼ੁਰੂ ਕਰਨਾ ਚਾਹੁੰਦੇ ਹੋ, ਉਹਨੂੰ ਪ੍ਰੋਸੈਸ ਕਰਨਾ ਸ਼ੁਰੂ ਕਰਨਾ ਚਾਹੁੰਦੇ ਹੋ, ਉਹਦੇ ਲਈ ਤੁਸੀਂ ਪੰਜਾਹ ਲੱਖ ਤੱਕ ਲੈ ਸਕਦੇ ਹੋ। ਇਸੇ ਤਰੀਕੇ ਨਾਲ ਅਲੱਗ-ਅਲੱਗ ਕੋਈ ਸੌਸ ਬਣਾਉਣ ਦੀ ਗੱਲ ਕਰ ਰਿਹਾ ਸੀ, ਉਹਨਾਂ ਨੇ ਕਿਹਾ ਵੀ ਕਈਆਂ ਨੇ ਕਿਹਾ ਵੀ ਟਮਾਟਰ ਦੀ ਸੌਸ ਬਣਦੀ ਆ, ਅਸੀਂ ਜਿਹੜੀ ਗਾਜਰ ਤੋਂ ਬਣਾਉਂਦੇ ਆ ਉਹਦੇ ਲਈ ਅਸੀਂ ਵੀਹ ਕਰੋੜ ਰੁਪਈਏ ਤੱਕ ਦਾ ਪਲਾਂਟ ਲਾਉਣਾ ਚਾਹੁੰਦੇ ਆ, ਸਾਡੇ ਲਈ ਰਾਹ ਦੱਸੋ। ਬਹੁਤ ਲੋਕਾਂ ਨੇ ਆਪਣੀ ਆਪਣੀ ਗੱਲ ਦੱਸੀ ਤੇ ਵੱਡੇ ਇੰਡਸਟਰੀਜ਼ ਜਿਹੜੇ ਵੱਡੇ ਆਏ ਹੋਏ ਸੀ ਉਹਦੇ ਵਿੱਚੋਂ ਜਿਵੇਂ ਸਾਡੇ ਇੱਕ ਸਾਰੇ ਹੈਰਾਨ ਹੋਵੋਗੇ ਤੁਸੀਂ, ਰਾਜਪੁਰੇ ਕੋਲ ਉਹਨਾਂ ਦੀ ਇੰਡਸਟਰੀ ਆ ਸਾਡੇ, ਤੇ ਉਹ ਕੀ ਆ ਸਾਰੇ ਮੈਕਡੋਨਲਡਸ, ਜਿੰਨਾ ਵੀ ਮੈਕਡੋਨਲਡਸ ਉਹਨਾਂ ਦਾ ਜਿੰਨਾ ਵੀ ਉੱਥੇ ਸੌਸ ਜਾਂਦੀ ਆ, ਜਿੰਨੇ ਵੀ ਉੱਥੇ ਚਿਪਸ ਜਾਂਦੇ ਆ, ਸਾਰਾ ਜਿਹੜਾ ਮੈਕਡੋਨਲਡਸ ਦਾ ਉਹਨਾਂ ਕੋਲ ਕੰਮ ਆ। ਹਜੇ ਕਿ ਦੇਖੋ ਇੰਡੀਆ 'ਚ ਜਾਪਾਨ ਜਿਹੜਾ ਹੈ ਉਹ ਸਭ ਤੋਂ ਮੰਨਿਆ ਜਾਂਦਾ ਵੀ ਕੰਪੀਟੀਸ਼ਨ ਸਭ ਤੋਂ ਵੱਧ ਉੱਥੇ ਹੁੰਦਾ, ਤੇ ਸਾਰੀ ਜਾਪਾਨ ਦੇ ਵਿੱਚ ਬਰੋਕਲੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਸਪਲਾਈ ਹੁੰਦੀ ਆ, ਜੇ ਕੋਰਨ ਦੀ ਬੇਬੀ ਕੋਰਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਆ ਉਹ ਜਾਂਦੀ ਆ। ਤੇ ਤੁਸੀਂ ਦੇਖੋ ਤਾਂ ਸਹੀ ਨਾ ਵੀ ਆਪਾਂ ਇਹ ਕਹਿਣਾ ਜੇ ਜਾਪਾਨ ਦੇ ਵਿੱਚ ਪੰਜਾਬ 'ਚ ਬੈਠ ਕੇ ਸਾਰੀ ਆਪਣੀ ਸਬਜ਼ੀ ਭੇਜੀ ਜਾ ਸਕਦੀ ਹੈ, ਤੇ ਫਿਰ ਆਪਣੇ ਬਾਕੀ ਪੰਜਾਬੀਆਂ ਨੂੰ ਉਤਸ਼ਾਹਤ ਕਰਨ ਲਈ ਇਹ ਅੱਜ ਪਹਿਲਾ ਇੱਕ ਉਪਰਾਲਾ ਕੀਤਾ ਛੋਟਾ ਜਿਹਾ। ਹੁਣ ਇਦੋਂ ਬਾਅਦ ਅਸੀਂ ਫਾਈਵ ਸਟਾਰ ਤੋਂ ਬਾਹਰ ਨਿਕਲ ਕੇ ਹਰ ਡਿਸਟ੍ਰਿਕਟ 'ਚ, ਉਦੋਂ ਬਾਅਦ ਬਲਾਕ ਜਾਵਾਂਗੇ। ਕਿਸੇ ਨੇ ਲੀਚੀ ਦੀ ਗੱਲ ਕੀਤੀ ਵੀ ਅੰਮ੍ਰਿਤਸਰ 'ਚ, ਗੁਰਦਾਸਪੁਰ 'ਚ ਲੀਚੀ ਬਹੁਤ ਗੁਰਦਾਸਪੁਰ ਦੇ ਪਾਸੇ ਹੁੰਦੀ ਆ। ਕਿਸੇ ਨੇ ਗੱਲ ਪੀਅਰਸ ਦੀ ਕੀਤੀ, ਨਾਖਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਉਹ ਬਹੁਤ ਹੁੰਦੀ ਆ, ਉਹਦੇ ਬਾਰੇ ਸਾਨੂੰ ਦੱਸੋ। ਕਿਸੇ ਨੇ ਲੈਬੋਰਟਰੀ ਦੀ ਗੱਲ ਕਰੀ ਵੀ ਚੀਜ਼ਾਂ ਤਾਂ ਸਾਡੇ ਕੋਲ ਹੈਗੀਆਂ ਪਰ ਲੈਬੋਰਟਰੀ ਕੋਈ ਅੰਮ੍ਰਿਤਸਰ ਸਾਡੇ ਮਾਝੇ 'ਚ ਦੁਆਬੇ 'ਚ ਹੈ ਨਹੀਂ ਗੀ।
ਉਹਨਾਂ ਨੂੰ ਲੈਬੋਰਟਰੀਜ਼ ਜਿਹੜੀਆਂ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਮੁਹੱਈਆ ਕਰਾਵਾਂਗੇ ਵੀ ਉੱਥੇ ਹੀ ਉਹ ਚੀਜ਼ ਉਹਨਾਂ ਦੀ ਲੈਬੋਰਟਰੀ ਚੈੱਕ ਹੋ ਸਕੇ ਤੇ ਇੰਟਰਨੈਸ਼ਨਲ ਤੇ ਜਾ ਸਕੇ। ਇਹੋ ਜਿਹੀਆਂ ਗੱਲਾਂ ਬੜੀਆਂ ਵਿਸਤਾਰ ਨਾਲ ਹੋਈਆਂ ਤੇ ਅਸੀਂ ਆਪਣੀਆਂ ਸਕੀਮਾਂ ਜਿਹੜੀਆਂ ਉਹਨਾਂ ਨੂੰ ਦੱਸੀਆਂ, ਤੁਸੀਂ ਸਾਰਿਆਂ ਨੇ ਸੁਣੀਆਂ ਏ ਵੀ ਕਿਸ ਤਰੀਕੇ ਨਾਲ ਕੱਲੇ ਕੱਲੇ ਬੰਦੇ ਨੂੰ ਸੈਟੀਸਫਾਈਡ ਕੀਤਾ। ਜਿੰਨੇ ਸਵਾਲ ਹੋਏ, ਕਿਸੇ ਨੂੰ ਇਹ ਨਹੀਂ ਕਿਹਾ ਵੀ ਭਾਈ ਤੁਸੀਂ ਸਵਾਲ ਨਹੀਂ ਕਰ ਸਕਦੇ। ਸਾਹਮਣੇ ਸਾਡੇ ਪੰਜਾਬ ਸਰਕਾਰ ਦੇ ਸੈਕਟਰੀ ਬੈਠੇ ਸੀ, ਡਾਇਰੈਕਟਰ ਸਾਡੇ ਸੈਂਟਰ ਸਰਕਾਰ ਦੇ ਬੈਠੇ ਸੀ, ਇੱਕ ਇੱਕ ਪ੍ਰਸ਼ਨ ਦਾ ਸੈਟੀਸਫਾਈਡ ਜਵਾਬ ਦਿੱਤਾ। ਜਿਹਨੇ ਕੋਈ ਸੁਝਾਅ ਦਿੱਤਾ, ਉਹਦਾ ਇੰਪਲੀਮੈਂਟ ਕਰਾਂਗੇ ਤੇ ਇਸ ਕਰਕੇ।
ਖੇਤੀ ਸਰ ਖੇਤੀ ਦੀ ਖੇਤੀ ਦੀ ਗੱਲ ਹੋਈ ਸੀ, ਖੇਤੀ ਦੇ ਵਿੱਚ ਦੱਸਿਆ ਗਿਆ ਜੀ ਕਿ ਕਣਕ ਦੇ ਝੋਨਾ ਹੀ ਲੱਗਦਾ ਪੰਜਾਬ।
Subscribe to One India channel and never miss an update.